ਹਾਂ ਪੁੱਤ।
ਮੇਰਾ ਨਾਂ ਆਯੂਸ਼ ਹੈ, ਮੈਂ ਪੰਜਵੀਂ ਕਲਾਸ ਪੜ੍ਹਦਾ। ਮੇਰੇ ਸਰ ਦਾ ਨਾਂ ਦਲਬੀਰ ਹੈ। ਮੈਂ ਮੈਂ ਨਾ ਤੇ ਮੁੰ ਆਪਣੇ ਯਾਰ ਦੋਸਤ ਨਾਲ ਗੱਲ ਕਰਿਆ ਕਰਦਾ ਸੀ, ਹੈ ਨਾ, ਅਤੇ ਮੇਰੇ ਮੇਰੇ ਮੈਂ ਅਤੇ ਮੇਰਾ ਯਾਰ ਦੋਸਤ ਗੱਲ ਕਰਿਆ ਕਰਦੇ ਸੀ। ਮੇਰੇ ਸਰ ਨੇ ਨਾ ਮੈਨੂੰ ਨਾ ਬੜਾ ਮਾਰਿਆ, ਮੇਰੇ ਤੇ ਖਰੌਂਡ ਲਾਇਆ, ਫਿਰ ਪਿੱਠ 'ਤੇ ਮੁੱਕੇ ਮਾਰੇ, ਫਿਰ ਚਪੇੜਾਂ ਮਾਰੀਆਂ, ਹੈ ਨਾ। ਮੇਰੇ ਸਰ ਦਾ ਨਾਂ ਦਲਵੀਰ ਹੈ ਅਤੇ ਮੇਰਾ ਨਾਂ ਆਯੂਸ਼ ਹੈ।
ਨਮਸਤੇ ਸਰ, ਮੈਂ ਮੇਰੇ ਬੱਚੇ ਨੂੰ ਅੱਜ ਦਲਬੀਰ ਸਾਹਿਬ ਨੇ ਮਾਰਿਆ, ਨਜਾਇਜ਼ ਮਾਰਿਆ ਇਹਨੂੰ। ਬੱਚੇ ਬੱਚਿਆਂ ਦੀ ਗੱਲ ਹੋ ਹੀ ਜਾਂਦੀ ਹੈ ਅੰਦਰ, ਕੋਈ ਕੋਈ ਮਾੜੀ ਚੰਗੀ ਹੋ ਹੀ ਜਾਂਦੀ ਹੈ। ਇਹਨੇ ਬੱਚੇ ਮੈਨੂੰ ਨਜਾਇਜ਼ ਮਾਰਿਆ, ਮੇਰੇ ਬੱਚੇ ਦੇ ਖੂਨ ਭੱਜਦੇ ਤੇ ਨਾਲੇ ਪਿੱਠ ਤੇ ਨਿਸ਼ਾਨ ਆ ਪਏ ਦੇ। ਇਹ ਮੇਰੇ ਨੂੰ ਇਨਸਾਫ ਚਾਹੀਦਾ ਮੈਨੂੰ ਬੱਚੇ ਨੂੰ, ਕਿ ਕੱਲ ਨੂੰ ਕਿਸੇ ਬੱਚੇ ਨੂੰ ਹੋਰ ਕਿਸੇ ਨਾਲ ਨਾ ਹੋਏ ਏਦਾਂ ਦੀ। ਇਹ ਮੇਰੇ ਕੋਲ ਫੋਟੋਆਂ ਪਈ ਦੀਆਂ, ਮੈਂ WhatsApp ਤੇ ਤੁਹਾਨੂੰ ਫੋਟੋਆਂ ਭੇਜ ਦਿੰਦਾ ਵਾਂ। ਮੇਰੇ ਬੱਚੇ ਦੀਆਂ ਫੋਟੋਆਂ ਦੇਖੋ ਤੁਸੀਂ, ਆਪੇ ਤੁਹਾਨੂੰ ਪਤਾ ਲੱਗ ਜਾਏਗਾ, ਨੀਲ ਪਏ ਦੇ ਮੇਰੇ ਬੱਚੇ ਦੇ। ਮੈਂ ਇਨਸਾਫ ਇਹੀ ਚਾਹੁੰਦਾ ਕਿ ਮੈਂ ਮੈਂ ਕਿਸੇ ਦੇ ਬੱਚਿਆਂ ਨੂੰ ਨਾ, ਧੀ ਪੁੱਤ ਨੂੰ ਕਿਸੇ ਨੂੰ ਕੋਈ ਹੋਰ ਨਾ ਮਾਰੇ ਹੈ ਮਾਸਟਰ।
ਕੀ ਨਾਂ?
ਦਲਵੀਰ ਸਰ। ਮੈਂ ਭਾਈ ਇਹਨੂੰ ਧਮਕੀ ਦਿੱਤੀ, ਨਾਲੇ ਮੈਨੂੰ ਫੋਨ ਤੇ ਗੱਲ ਕੀਤੀ, ਮੈਂ ਮੇਰੇ ਬੱਚੇ ਦਾ ਕੀ ਕਸੂਰ ਆ? ਤੇ ਕਹਿੰਦਾ ਮੈਨੂੰ ਕਹਿੰਦਾ ਕਿ ਤੂੰ ਜੋ ਕਰਨਾ ਹੈਗਾ ਕਰ ਲਈ, ਜਿੱਥੇ ਜਾਣਾ ਕਹਿੰਦਾ ਤੁਹਾਡੀ ਤੁਹਾਡੀ ਜਿੱਥੇ ਤੱਕ ਪਹੁੰਚ ਲੱਗਦੀ ਉੱਥੇ ਕਰ ਕਰਕੇ ਵੇਖ ਲਿਓ ਜੋ ਕੁਛ ਕਰਨਾ।
ਤੁਸੀਂ ਪੁਲਿਸ ਰਿਪੋਰਟ ਨਹੀਂ ਕੀਤੀ?
ਮੈਂ ਪੁਲਿਸ ਰਿਪੋਰਟ ਕਰ ਦਿੱਤੀ ਦੀ ਹੈ, ਦਰਖਾਸਤ ਦਿੱਤੀ ਹੈ ਮੈਂ।
ਹਾਂ।
ਤੇ ਮੈਂ ਇਹ ਮੈਨੂੰ ਉਹਨਾਂ ਨੇ ਕਿਹਾ ਮੈਡੀਕਲ ਕਰਵਾ ਦੇ, ਮੈਡੀਕਲ ਕਰਵਾਉਣ ਗਿਆ ਤੇ ਉਹ ਬੰਦ ਹੋ ਗਿਆ ਜੀ ਉੱਥੋਂ, ਤੇ ਸਵੇਰੇ ਜਾਣਾ ਮੈਨੂੰ।